ਦੇਖੋ ਜੀ ਅੱਜ ਸਾਡੀ ਪਾਰਟੀ ਦੀ ਉੱਚ ਪੱਧਰੀ ਕਮੇਟੀ ਪਾਰਲੀਮੈਂਟਰੀ ਬੋਰਡ ਜਿਹੜਾ ਬਣਿਆ ਸੀਗਾ ਜਿਹੜੀ ਅਗਵਾਈ ਭੁੰਦਰ ਸਾਹਿਬ ਕਰ ਰਹੇ ਸੀਗੇ ਜਿਹਦੇ ਵਿੱਚ ਮੈਂਬਰ ਸਰਦਾਰ ਗੁਲਜਾਰ ਸਿੰਘ ਰਾਣੀਕੇ ਜੀ ਸਰਦਾਰ ਦਲਜੀਤ ਸਿੰਘ ਟੀਮਾ ਜੀ ਪੂਰੇ ਵਿੱਚ ਗাবੜੀਆ ਸਾਹਿਬ ਮੈਂਬਰ ਪ੍ਰਧਾਨ ਜੀ ਧਾਮੀ ਜੀ ਮੈਂਬਰ ਉਹ ਸਾਰੀ ਕਮੇਟੀ ਅੱਜ ਇੱਥੇ ਆਈ ਸੀਗੀ ਉਹਨਾਂ ਨੇ ਆ ਕੇ ਹਲਕੇ ਦੇ ਲੋਕਾਂ ਦੇ ਸੁਝਾਅ ਲਏ ਆ ਕਿਉਂਕਿ ਹਮੇਸ਼ਾ ਇਹ ਹੋ ਜਾਂਦਾ ਸੀਗਾ ਹਲਕੇ ਦੇ ਪਿਛਲੀ ਵਾਰ 2022 ਦੇ ਵਿੱਚ ਹੋਇਆ ਕੀ ਬਾਹਰੋਂ ਲਿਆ ਕੇ ਕੈਂਡੀਡੇਟ ਥੋਪ ਦਿੱਤਾ ਗਿਆ ਦੂਜੇ ਹਲਕੇ ਦੇ ਵਿੱਚੋਂ ਤੇ ਉਸ ਦੇ ਕਰਕੇ ਹਾਰ ਦਾ ਸਾਹਮਣਾ ਕਰਨਾ ਪਿਆ ਇਸ ਵਾਰ ਪਾਰਟੀ ਦਾ ਮਨ ਸੀਗਾ ਕਿ ਅਸੀਂ ਲੋਕਾਂ ਦੀ ਜਾ ਕੇ ਨਵਜ ਟੰਡੋਲੀਏ ਕੀ ਹਲਕੇ ਦੇ ਲੋਕ ਕੀ ਕਹਿੰਦੇ ਆ ਤੇ ਅੱਜ ਦੇ ਇਸ ਇਕੱਠ ਨੇ ਸਾਰਾ ਹਾਈ ਕਮਾਂਡ ਨੂੰ ਵੀ ਕਲੀਅਰ ਕਰ ਦਿੱਤਾ ਏ ਬਾਕੀ ਜਿਹੜੀ ਬਾਈ ਇਲੈਕਸ਼ਨ ਹੈ ਤਗੜੇ ਹੋ ਕੇ ਲੜਾਂਗੇ ਇੱਥੇ ਜਿੱਤਾਂ ਹਾਰਾਂ ਲੜਾਈਆਂ ਬਣੀਆਂ ਰਹਿੰਦੀਆਂ ਨੇ ਤਗੜੇ ਹੋ ਕੇ ਮੈਦਾਨ ਦੇ ਵਿੱਚ ਸਰਕਾਰ ਨਾਲ ਵੀ ਪੜਾਂਗੇ ਤੇ ਇਸ ਤਾਨਾਸ਼ਾਹ ਜਿਹੜਾ ਉਪ ਮੁੱਖ ਮੰਤਰੀ ਰਿਆ ਇਹਦੇ ਨਾਲ ਵੀ ਭਿੜਾਂਗੇ ਆਪਣੇ ਵਰਕਰਾਂ ਦੀ ਬਾਹ ਫੜਾਂਗੇ ਇਸ ਹਲਕੇ ਦੇ ਵਿੱਚ ਸਰ ਕੁਸ਼ ਹਾਲਪੁਰ ਸਾਹਿਬ ਇੱਥੇ ਮੀਟਿੰਗ 'ਚ ਨਹੀਂ ਪਹੁੰਚੇ ਹੋ ਆਪਣੀ ਵੱਖਰੀ ਮੀਟਿੰਗ ਕਰਕੇ ਬੈਠੇ ਠੀਕ ਨਾ ਜੋ ਮੈਂ ਚਲੋ ਕੀ ਕਹਿਣਾ ਹੈ ਜੀ ਹਰ ਇੱਕ ਦਾ ਹੱਕ ਹੈ ਅਸੀਂ ਜੇ ਟਿਕਟ ਨਹੀਂ ਮਿਲੀ ਤੇ ਤਾਂ ਵੀ ਅਕਾਲੀ ਆ ਅਸੀਂ ਕਿਤੇ ਬਾਹਰ ਨਹੀਂ ਗਏ ਅੱਜ ਤੱਕ ਮੈਂ ਤਾਂ ਇਹੀ ਗੱਲ ਕਹਿ ਸਕਦਾ ਕਿ ਅਸੀਂ ਜੇ 2022 'ਚ ਨਹੀਂ ਸੀ ਮਿਲੀ ਅਸੀਂ ਟਕਾ ਕੇ ਅਕਾਲੀ ਦਲ ਦੀ ਮਤ ਦਿੱਤੀ ਸੀ ਇਸ ਕਰਕੇ ਹਰ ਇੱਕ ਦਾ ਹੱਕ ਹੈ ਟਿਕਟ ਮੰਗਣ ਦਾ ਉਹ ਮੰਗ ਸਕਦੇ ਕਹਦੇ ਹੈ ਕਿ ਰੋਮਨੀ ਕਾਲੀਕਲ ਨੇ ਫੈਸਲਾ ਕੀਤਾ ਹੈ ਕਿ ਜਿੰਨੇ ਵੀ ਉਹਨਾਂ ਦੇ ਸੰਗਤ ਦੇ ਵਿੱਚ ਕੈਂਡੀਡੇਟਾਂ ਦੇ ਫੈਸਲੇ ਆ ਉਤੇ ਗਰਾਸ ਰੂਟ ਲੈਵਲ ਤੱਕ ਸਾਰੇ ਵਰਕਰਸ ਦੀ ਅਰਧ ਸਹਿਬਾਂ ਦੀ ਪਾਰਟੀ ਦੀ ਰਾਇਣੀ ਉਹ ਜ਼ਰੂਰੀ ਉਹਦੇ ਨਾਲ ਜਿਹੜੇ ਬੰਦੇ ਥੱਲੇ ਕੰਮ ਕਰਦੇ ਆ ਉਹ ਛਿੰਗੀ ਮਾੜੇ ਦੇ ਪਰਿਸ਼ਦਾਂ ਵਿੱਚ ਸੰਮਿਤੀਆ ਪਾਰਟੀ ਵਾਸਤੇ ਕਿੰਨੀ ਸੇਵਾ ਹੁੰਦੀ ਹੈ ਉੱਤਨੂੰ ਵੀ ਸਮਝਦੇ ਆ ਔਰ ਫੈਸਲਾ ਮੈਂਦੀ ਵਿੱਚ ਪਾਰਟੀ ਨੂੰ ਆਪਣਾ ਬਹੁਤ ਵੱਡਾ ਜਿਹੜਾ ਸਹੂਲਤ ਮਿਲਿਆ ਇਸ ਕਰਕੇ ਹੁਣ ਚਾਰ ਬਾਈਲੈਕਸ਼ਨ ਆ ਇਹਨਾਂ ਸੀ ਜਿਹੜੀ ਅੱਜ ਚੰਬੇਵਾਲ ਚ ਗਏ ਸੀ ਅੱਜ ਬਗਬਗਨਾਂ ਦੇ ਵਿੱਚ ਮੈਨੂੰ ਖੁਸ਼ੀ ਹੈ ਕਿ ਬਹੁਤ ਵੱਡੀ ਗੁੰਝਲੀ ਚ ਫਿਰ ਤੋਂ ਲਾਭ ਸੀ ਸੰਤੱਕ ਸਾਰੇ ਪਾਰਟੀਆਂ ਦੇ ਆਪਸੀ ਪਰਚ ਸਾਰਿਆਂ ਨੇ ਆਪ ਕੋ ਆਪਣੀ رائے ਜਿਹੀ ਆ ਜਾਤੀ ਤੌਰ ਤੇ ਵੀ ਮਿਲ ਕੇ ਗਰੁੱਪਸ ਦੇ ਵਿੱਚ ਵੀ ਮੀਟਿੰਗ ਹੋਈ ਤੇ ਬੜੀ ਅੱਛੀ ਡਿਸਕਸ਼ਨ ਵੀ ਸਾਰੇ ਬੋਤ ਦੇ ਨਾਂ ਨਾਂ ਦੇ ਨਾਲ ਕੀਤੀ ਔਰ ਸਾਰੀ ਜਿਹੜੀ ਇਨਫੋਰਮੇਸ਼ਨ ਅਸੀਂ ਗ੍ਰਾਉਂਡ ਲੈਵਲ ਦੀ ਇਕੱਠੀ ਕੀਤੀ ਆ ਉਹ ਸਾਰੀ ਦੀ ਰਿਪੋਰਟ ਪਣਾ ਕੇ ਅਸੀਂ ਪਾਰਟੀ ਦੇ ਵਿੱਚ ਰੱਖਾਂਗੇ ਪ੍ਰਧਾਨ ਸਾਹਿਬ ਦੇ ਵੀ ਧਿਆਨ ਵਿੱਚ ਲਿਆਵਾਂਗੇ ਤਾਂ ਜੋ ਜਿਹੜੇ ਫੈਸਲੇ ਉਹਨਾਂ ਦੇ ਸਮੇਂ ਤੋਂ ਹੋਣ ਆ ਉਹ ਫੈਸਲੇ ਸਾਡੇ ਬੈਟਰ ਹੋਣ ਤੇ ਪਾਰਟੀ ਸਾਡੇ ਤਰ੍ਹਾਂ ਹੋ। ਅਸੀਂ ਸਾਰਿਆਂ ਦਾ ਸਵਾਗਤ ਕਰਦਾ ਕਿ ਬੜੇ ਅੱਛੇ ਤਰੀਕੇ ਦੇ ਨਾਲ ਸਾਰੇ ਜਿੰਨੇ ਜਿਹੜਾ ਬਾਬਾ ਨਾਨਕ ਤੋਂ ਕਾਂਲ ਦਾ ਲੀਡਰ ਬਹੁਤ ਸਟੌਂਗ ਵਰਕਰ ਅਤੇ ਬਹੁਤ ਸਟੌਂਗ ਔਰ ਵਰਕਰ ਦੇ ਤੇ ਜ਼ੁਲਮ ਵੀ ਇਸ ਹਰਕੇ ਦੇ ਵਿੱਚ ਬਹੁਤ ਵੱਡਾ ਹੋਇਆ ਪਰਤੇ ਵੀ ਝੁੱਟੇ ਬਹੁਤ ਵੱਡੇ ਹੋਏ ਇਸ ਕਰਕੇ ਵਰਕਰ ਚਾਹੁੰਦਾ ਜਿਹੜਾ ਕਾਂਗਰਸ ਦੇ ਖਿਲਾਫ ਲੜਨਾ ਜਾਂ ਸਰਕਾਰ ਦੇ ਖਿਲਾਫ ਲੜੇ ਤੇ ਸਾਡੀ ਵੀ ਉਹੀ ਭਾਵਨਾ ਹੈ ਕਿ ਅਸੀਂ ਜਿਹੜਿਆ ਵਰਕਰ ਦੇ ਸਾਰਿਆਂ ਦੇ ਕੋਲ ਇਨਫਰਮੇਸ਼ਨ ਲੈ ਕੇ ਚੰਗੀ ਸਿਲੈਕਸ਼ਨ ਜਿਹੜੀ ਆ ਕਰ ਸਕੀਏ ਉਸ ਮੰਤਲ ਦੇ ਨਾਲ ਅੱਜ ਵੀ ਮੋਟਾ ਜਿਹੀ ਬੜੀ ਸਫਲਤਾ ਹੈ ਬਿਵਾਰੀ ਤੇ ਸ਼ੁੱਧੀ ਹੈ ਕਰਕੇ ਇਹ ਸਾਰਿਆਂ ਪੰਡਿਆਂ ਨੂੰ ਚਿੰਤਾ ਕਰਨੀ ਚਾਹੀਦੀ ਆ ਪਰ ਖੁਸ਼ੀ ਇਸ ਕਰ ਦੀ ਆ ਕਿ ਇਹ ਤਾਂ ਜਿਹੜਾ ਪਾਰਟੀ ਦਾ ਵਰਕਰ ਆ ਉਹ ਚਤਾਨ ਵਾਂਗੂ ਇਸਰ ਦੇ ਲੀਗਾਂ ਦੇ ਜਿਹੜੇ ਦੋ ਚੱਪ ਦੇ ਕਤਾਲੀ ਕਰਨੇ ਨਹੀਂ ਪਾਰਟੀ ਨਹੀਂ ਕਰ ਸਕਦਾ ਤਾਕਤ ਹੁੰਦੀ ਵਰਕਰ ਵਰਕਰ ਦੇਖੋ ਸਾਰੇ ਅੱਜ ਵੀ ਚਤਾਨ ਵਾਂਗੂ ਖੜੇ ਆ ਜੱਬਰ ਜੁਟ ਦਾ ਮੁਕਾਬਲਾ ਕਰ ਰਿਹਾ ਹੈ ਜਾਤੀਆਂ ਨਾਲ ਮੁਕਾਬਲਾ ਕਰ ਰਿਹਾ ਹੈ ਕੋਈ ਲੋਕ ਵਰਕਰ ਖੜਾ ਟੁੱਟੇ ਨਹੀਂ